ਪੀਂਘਾਂ ਇਸ਼ਕ ਦੀਆਂ ਸਤਰੰਗੀ ਲੈਂਦਾ ਹੁਸਨ ਹੁਲਾਰੇ, ਵੇ ਤੂੰ ਚੰਨ ਸੋਹਣਿਆ ਮੇਰਾ, ਬਾਕੀ ਲੋਕੀ ਜਾਪਣ ਤਾਰੇ। ਤੂੰ ਜਦ ਤੱਕ ਨਾਲ ਮੇਰੇ, ਮੈਨੂੰ ਨੀ ਉਮਰ ਬਥੇਰੀ, ਕਿਉਂ ਸ਼ੱਕਰ ਵਰਗੀ ਵੇ ਜੋੜੀ ਤੇਰੀ ਤੇ ਮੇਰੀ, ਕਿਉਂ ਸ਼ੱਕਰ ਵਰਗੀ ਵੇ ਜੋੜੀ ਤੇਰੀ ਤੇ ਮੇਰੀ।
ਫੋਰਸ ਕਰਦੇ ਆਪਣੇ ਆਰਟਿਸਟ ਨੂੰ, ਐਵੇਂ ਦਾ ਗਾ, ਐਵੇਂ ਦਾ ਪਹਿਨ, ਐਵੇਂ ਦਾ ਗਾ, ਐਵੇਂ ਦਾ ਪਰਫੋਰਮ ਕਰ। ਜਾਂ ਫਿਰ ਕਈ ਵਾਰ ਸਿੰਗਰ ਇਹ ਕਹਿੰਦੇ ਆ ਕਿ ਨਹੀਂ, ਮੈਨੂੰ ਤਾਂ ਆਹ ਹੀ ਕਰਨਾ, ਮੈਨੂੰ ਤਾਂ ਐਵੇਂ ਹੀ ਕਰਨਾ। ਸੋ ਇੱਥੇ ਕੀ ਸੀਗਾ ਜੀ ਕਿ ਜੋ ਮੈਂ ਚਾਹੁੰਦਾ ਸੀ ਉਹੀ ਇਹ ਸਾਡੇ ਆਰਟਿਸਟ ਚਾਹੁੰਦੇ ਸੀਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਗਾਣਾ ਹੁਣੇ ਦੇਖਿਆ ਜੋੜੀ ਤੇਰੀ ਮੇਰੀ, ਤੇ I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਣਾ। ਤੇ ਬਹੁਤ ਮਿਹਨਤ ਕੀਤੀ ਆ, ਰਿਕਾਰਡਿੰਗ, ਸ਼ੂਟਿੰਗ, ਸਾਰਾ ਕੁਝ। ਤੇ ਕੋਸ਼ਿਸ਼ ਮੇਰੀ ਇਹੀ ਰਹੂਗੀ ਪੰਜਾਬ ਨੂੰ ਰਿਪਰੈਜ਼ੈਂਟ ਕਰਾਂ, ਪੰਜਾਬ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਾਂ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ, ਬਸ ਇਹੀ ਕੋਸ਼ਿਸ਼ ਰਹੂਗੀ ਮੇਰੀ। Thank you. ਹਾਂਜੀ, ਮੈਂ ਫਗਵਾੜੇ ਤੋਂ ਬਿਲੋਂਗ ਕਰਦੀ ਹਾਂ ਜੀ। ਹਾਂਜੀ, ਜ਼ਰੂਰ ਜੀ। ਹੋ ਪੀਂਘਾਂ ਇਸ਼ਕ ਦੀਆਂ ਸਤਰੰਗੀ ਲੈਂਦਾ ਹੁਸਨ ਹੁਲਾਰੇ, ਵੇ ਤੂੰ ਚੰਨ ਸੋਹਣਿਆ ਮੇਰਾ, ਬਾਕੀ ਲੋਕੀ ਜਾਪਣ ਤਾਰੇ। ਤੂੰ ਜਦ ਤੱਕ ਨਾਲ ਮੇਰੇ, ਮੈਨੂੰ ਨੀ ਉਮਰ ਬਥੇਰੀ, ਕਿਉਂ ਸ਼ੱਕਰ ਵਰਗੀ ਵੇ ਜੋੜੀ ਤੇਰੀ ਤੇ ਮੇਰੀ, ਕਿਉਂ ਸ਼ੱਕਰ ਵਰਗੀ ਵੇ ਜੋੜੀ ਤੇਰੀ ਤੇ ਮੇਰੀ।
ਹਾਂਜੀ, ਬਸ ਜੀ ਕੋਈ ਸਾਡੇ ਫੈਮਿਲੀ ਫਰੈਂਡ ਸੀਗੇ ਜਿਨ੍ਹਾਂ ਦੇ ਥਰੂ ਅਸੀਂ ਕਿਸੇ ਧਾਰਮਿਕ ਫੰਕਸ਼ਨ 'ਤੇ ਹੀ ਅਜੂਨੀ ਜੀ ਨੂੰ ਮਿਲੇ। ਉੱਥੇ ਇਹਨਾਂ ਨਾਲ ਗੱਲਬਾਤ ਹੋਈ। ਇਹਨਾਂ ਦੇ ਪੇਰੈਂਟਸ, ਫਾਦਰ ਸਾਹਿਬ ਨੇ ਕਿਹਾ ਕਿ ਸਾਡੀ ਬੇਟੀ ਆ, ਬਹੁਤ ਅੱਛਾ ਗਾਉਂਦੀ ਆ। ਔਰ ਮੇਰੇ ਨਾਲ ਜਦੋਂ ਗੱਲ ਕਰ ਰਹੇ ਸੀ, ਮੈਂ ਉਹਨਾਂ ਨੂੰ ਜਨਰਲੀ ਦੱਸ ਰਿਹਾ ਸੀਗਾ ਕਿ ਅਸੀਂ ਆਹ ਵਿਜ਼ਨ ਲੈ ਕੇ ਕੰਪਨੀ ਸਟਾਰਟ ਕੀਤੀ ਆ। ਸੋ ਉਹਨਾਂ ਦਾ ਸੀਗਾ ਕਿ ਬਚਪਨ ਤੋਂ ਗਾ ਰਹੀ ਆ ਸਾਡੀ ਬੱਚੀ, ਬਟ ਸਾਨੂੰ ਡਰ ਲੱਗਦਾ ਕਿ ਅਸੀਂ ਕਿੱਦਾਂ ਅੱਗੇ ਇਹਨੂੰ ਭੇਜੀਏ, ਕਿੱਦਾਂ ਅੱਗੇ ਲੈ ਕੇ ਜਾਈਏ, ਕੀ ਕਰੀਏ, ਕੀ ਨਹੀਂ ਕਰੀਏ। ਖੁਆਹਿਸ਼ ਆ ਇਹਦੀ, ਬਟ ਉਹ ਸ਼ਾਇਦ ਇਹਦੇ ਕੋਲ ਹੀ ਨਾ ਰਹਿ ਜਾਵੇ। ਬਟ ਐਜ਼ ਆ ਫਾਦਰ ਡਰ ਵੀ ਲੱਗਦਾ ਵੀ ਅੱਜ ਦਾ ਜੋ ਮਾਹੌਲ ਆ। ਤਾਂ ਫਿਰ ਚਲੋ ਬਾਈ ਚਾਂਸ ਇੱਕ ਧਾਰਮਿਕ ਜਗ੍ਹਾ ਸੀ ਜੀ, ਧਾਰਮਿਕ ਲੋਕ ਸੀ ਜਿਨ੍ਹਾਂ ਦੇ ਵਿੱਚੋਂ ਮਿਲ ਕੇ ਅਸੀਂ ਫਿਰ ਇਹਨਾਂ ਨਾਲ ਕੰਟੈਕਟ ਕੀਤਾ ਤੇ ਫਿਰ ਬਾਏ ਚਾਂਸ ਜੋ ਅਸੀਂ ਸੋਚ ਰਹੇ ਹਾਂ ਜੀ, ਉਹੀ ਇਹਨਾਂ ਦੀ ਸੋਚ ਸੀਗੀ। ਇਹ ਸਭ ਤੋਂ ਵਧੀਆ ਗੱਲ ਆ। ਨਹੀਂ ਤਾਂ ਕੀ ਹੁੰਦਾ ਜੀ ਕਿ ਜਨਰਲੀ ਕੰਪਨੀ ਵਾਲੇ ਫੋਰਸ ਕਰਦੇ ਆਪਣੇ ਆਰਟਿਸਟ ਨੂੰ, ਐਵੇਂ ਦਾ ਗਾ, ਐਵੇਂ ਦਾ ਪਹਿਨ, ਐਵੇਂ ਦਾ ਗਾ, ਐਵੇਂ ਦਾ ਪਰਫੋਰਮ ਕਰ। ਜਾਂ ਫਿਰ ਕਈ ਵਾਰ ਸਿੰਗਰ ਇਹ ਕਹਿੰਦੇ ਆ ਕਿ ਨਹੀਂ, ਮੈਨੂੰ ਤਾਂ ਆਹ ਹੀ ਕਰਨਾ, ਮੈਨੂੰ ਤਾਂ ਐਵੇਂ ਹੀ ਕਰਨਾ। ਸੋ ਇੱਥੇ ਕੀ ਸੀਗਾ ਜੀ ਕਿ ਜੋ ਮੈਂ ਚਾਹੁੰਦਾ ਸੀ, ਉਹੀ ਇਹ ਸਾਡੇ ਆਰਟਿਸਟ ਚਾਹੁੰਦੇ ਸੀਗੇ। ਸੋ ਇਹਦੇ ਨਾਲ ਇੱਕ ਬਹੁਤ ਹੀ ਵਧੀਆ ਸਿਸਟਮ ਹੋਇਆ। ਬਾਕੀ ਇਹ ਜਿਹੜਾ ਗਾਣਾ ਤੁਸੀਂ ਸੁਣਿਆ ਜੀ, ਜੋੜੀ ਤੇਰੀ ਮੇਰੀ, ਇਹਨੂੰ ਜਿੱਦਾਂ ਕਹਿੰਦੇ ਆ ਨਾ ਕਿ ਇੱਕ ਮਾਂ ਜਿਵੇਂ ਪੁੱਤ ਨੂੰ ਜਨਮ ਦਿੰਦੀ ਹੈ, ਜਿੰਨਾ ਕੁ ਔਖਾ ਹੁੰਦਾ, ਐਵੇਂ ਇੱਕ ਰਾਈਟਰ ਜਦੋਂ ਲਿਖਦਾ ਆ ਗਾਣੇ ਨੂੰ, ਉਹਦੇ ਵੀ ਅੰਦਰ ਦੀਆਂ ਸਾਰੀਆਂ ਫੀਲਿੰਗਸ ਆਉਂਦੀਆਂ। ਸੋ ਜੱਗੀ ਜਾਗੋਵਾਲ ਜੀ ਨੇ ਇਹ ਗਾਣਾ ਲਿਖਿਆ, ਬਹੁਤ ਹੀ ਵਧੀਆ ਇੱਕ ਪਹੁੰਚੇ ਹੋਏ ਰਾਈਟਰ ਨੇ ਜੀ ਸਾਡੇ ਇੱਥੇ। ਰੂਪਨ ਦਿਓਲ, ਜਿਨ੍ਹਾਂ ਨੇ ਬਹੁਤ ਹੀ ਨਵੇਂ ਨਵੇਂ ਵੱਡੇ ਵੱਡੇ ਆਰਟਿਸਟ ਨੂੰ ਤਾਂ ਚੱਕਿਆ, ਰੂਪਨ ਦਿਓਲ ਜੀ ਨੇ ਇਹਨਾਂ ਦਾ ਮਿਊਜ਼ਿਕ ਕੀਤਾ। ਹੈਰੀ ਸਿੰਘ ਪ੍ਰੀਤ ਸਿੰਘ ਇੱਕ ਨਾਮ ਹੈ ਜੀ ਸਾਡੀ ਇੰਡਸਟਰੀ ਦੇ ਵਿੱਚ, ਜਿਹੜੇ ਵੀਡੀਓਜ਼ ਦੇ ਵਿੱਚ ਉਹਨਾਂ ਨੇ ਇਹਦੀ ਵੀਡੀਓਜ਼ ਬਣਾਈ ਹੈ ਜੀ ਤੇ ਸਟਾਰ ਕਰਿਊ ਰੈਕੋਰਡਸ ਨੇ ਇਹਨਾਂ ਨੂੰ ਲਾਂਚ ਕੀਤਾ ਹੈ ਜੀ ਲੇਬਲ। ਇਹਨਾਂ ਦਾ ਡੈਬਿਊ ਆ ਜੀ, ਪਹਿਲਾ ਹੀ Song ਹੈ ਇਹਨਾਂ ਦਾ। ਸੋ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਵਾਰ Song ਦੇਖਿਓ, ਤੁਹਾਨੂੰ ਸਹੀ ਲੱਗਿਆ, ਨਹੀਂ ਸਹੀ ਲੱਗਿਆ, ਜੋ ਵੀ ਤੁਹਾਡੇ ਜੈਨੂਇਨ ਰਿਵਿਊਜ਼ ਨੇ ਉਹ ਤੁਸੀਂ ਕਮੈਂਟਾਂ ਦੇ ਵਿੱਚ ਸਾਡੇ ਬੱਚੇ ਨੂੰ ਜ਼ਰੂਰ ਦਿਓ, ਸੋ that ਇਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਹੌਸਲਾ ਅਫਜ਼ਾਈ ਹੋਵੇ।